ਪਰ ਕੀ ਇਹ ਸੰਭਵ ਕਿਸ ਤਰ੍ਹਾਂ ਹੈ? ਆਪਾਂ ਇਹ ਨਹੀਂ ਸੋਚਣਾ ਕਿ ਬਈ ਕੱਲਾ ਕੇਸਾਧਾਰੀ ਬੰਦਾ ਅੰਮ੍ਰਿਤ ਛਕਿਆ, ਕਿਰਪਾਨ ਉੱਪਰੋਂ ਦੇ ਪਾਈ, ਉਹੀ ਖਾਲਸਾ ਬਣ ਗਿਆ। ਪਹਿਲੇ ਗੁਰੂ ਦੇ ਸਿਧਾਂਤ ਨੂੰ ਸਮਝਣਾ। ਹਰ ਸਿੱਖ ਦਾ ਸਿਧਾਂਤ ਹਰ ਮਨੁੱਖਤਾ ਵਾਸਤੇ ਬਰਾਬਰ ਹੈ। ਹਰ ਗੁਰੂ ਦਾ ਸਿੱਖ, ਸਭ ਤੋਂ ਪਹਿਲਾਂ ਸਿਧਾਂਤ ਕੀ ਹੈ? ਕਿਰਤ ਕਰਨਾ ਸੱਚੀ ਸੁੱਚੀ, ਨਾਮ ਜਪਣਾ ਤੇ ਵੰਡ ਕੇ ਛਕਣਾ। ਸਭ ਤੋਂ ਪਹਿਲਾਂ ਇਹ ਸੋਚਣ ਦੀ ਗੱਲ ਹੈ ਕਿ ਅਸੀਂ ਸਾਰੇ ਸੱਚੀ ਸੁੱਚੀ ਕਿਰਤ ਕਰਦੇ ਹਾਂ? ਜੇ ਅਸੀਂ ਸੱਚੀ ਕਿਰਤ ਨਹੀਂ ਨਾ ਕਰਦੇ, ਤੇ ਉਸ ਤੋਂ ਅਗਲਾ ਸਟੈਪ ਨਾਮ ਜਪਣਾ, ਅਸੀਂ ਉਹ ਨਹੀਂ ਜਪ ਸਕਦੇ। ਜੇ ਨਾਮ ਨਹੀਂ ਜਪਿਆ ਤੇ ਅਸੀਂ ਵੰਡ ਕੇ ਕਿਸ ਤਰ੍ਹਾਂ ਛਕਣਾ ਹੈ? ਜਿਹੜੀ ਸਿੱਖ ਦੇ ਮੇਨ ਬੇਸਿਕ ਰੂਲਸ ਨੇ, ਜਿਹੜੇ ਫੰਡਾਮੈਂਟਲ ਰੂਲ, ਜੇ ਅਸੀਂ ਇਹਨਾਂ ਚੀਜ਼ਾਂ ਤੋਂ ਟੁੱਟ ਗਏ ਨਾ, ਤੇ ਬਾਕੀ ਗੱਲਾਂ ਬਹੁਤ ਦੂਰ ਦੀਆਂ ਨੇ। ਅਸੀਂ ਪਰਦੇਸਾਂ 'ਚ ਦੇਖਦੇ ਹਾਂ, ਅਮਰੀਕਾ ਦੇ ਵਿੱਚ ਖਾਸ ਕਰਕੇ ਜਾਂ ਕੈਨੇਡਾ ਦੇ ਵਿੱਚ, ਉੱਥੇ ਸਾਰੇ ਭਰਾ ਇੰਨੀ ਸੱਚੀ ਸੁੱਚੀ ਕਿਰਤ ਕਰਦੇ ਨੇ ਤੇ ਕਿਰਤ ਕਰਨ ਤੋਂ ਬਾਅਦ ਕੀ ਦੇਖ ਰਹੇ ਹਾਂ? ਸਵੇਰੇ ਤੜਕੇ ਤਿੰਨ ਵਜੇ, ਸ਼ਾਮ ਨੂੰ ਰਹਿਰਾਸ ਸਾਹਿਬ ਦੇ ਟਾਈਮ ਤੇ ਆਣ ਕੇ ਗੁਰਦੁਆਰੇ ਹਜ਼ੂਰੀ ਦੇ ਵਿੱਚ ਬੈਠ ਕੇ ਪਰਮਾਤਮਾ ਦਾ ਨਾਮ ਜਪਦੇ। ਉਹਨਾਂ ਲੋਕਾਂ ਦੀ ਤਸੱਲੀ ਜਿਹੜੀ ਮਾਇਆ ਵੱਲੋਂ ਨਾ ਹੋ ਗਈ, ਜਿੱਦਾਂ ਕਹਿੰਦੇ ਆ ਭੱਜ ਭੱਜ ਕੇ ਦੇਖ ਲਿਆ, ਕੁਛ ਨਹੀਂ ਹੈਗਾ। ਪਰ ਅਸੀਂ ਇੱਥੇ ਮੈਂ ਦੇਖਦੇ ਹਾਂ, ਮੇਰੇ ਵੀ ਭੈਣ ਭਰਾ, ਚਾਚੇ ਤਾਏ ਸਾਰੇ ਜਾਂ ਸਾਰੇ ਤੁਸੀਂ ਵੀ ਭੈਣ ਭਰਾ ਦੇਖਦੇ ਹਾਂ ਕਿ ਅਸੀਂ ਦੌੜ ਲੱਗੀ ਪਰਮਾਤਮਾ ਨੂੰ ਛੱਡ ਕੇ। ਅਸੀਂ ਸੋਚਦੇ ਹਾਂ ਕਿ ਪੈਸੇ ਨਾਲ ਸ਼ਾਇਦ ਅਸੀਂ ਸਭ ਕੁਝ ਖਰੀਦ ਲਾਂਗੇ, ਪਰ ਮੇਰਾ ਜ਼ਿੰਦਗੀ ਦਾ ਆਪਣਾ ਪ੍ਰੈਕਟੀਕਲ ਤਜਰਬਾ ਹੈ। ਮੈਂ ਵੀ ਇਸ ਤਰ੍ਹਾਂ ਹੀ ਸੋਚਦਾ ਸੀ। ਮੈਂ ਇੱਥੋਂ ਐਲਐਲਬੀ ਕੀਤੀ ਛਿਆਨਵੇਂ ਦੇ ਵਿੱਚ, ਛੱਡ ਕੇ ਬਾਹਰ ਭੱਜ ਗਿਆ। ਮੈਂ ਕਿਹਾ ਨਹੀਂ, ਪੈਸੇ ਕਮਾਣੇ, ਇੱਥੇ ਸੱਚ ਦੀ ਮਤਲਬ ਵੈਲਿਊ ਨਹੀਂ ਹੈਗੀ। ਗੱਲ ਬਿਲਕੁਲ ਸੱਚ ਹੈ, ਪਰ ਅਸੀਂ ਸਾਰੇ ਇਕੱਠੇ ਹੋ ਕੇ ਉਸ ਗੁਰੂ ਨਾਨਕ ਦੀ ਜਿਹੜੀ ਥਿਊਰੀ ਹੈ ਨਾ, ਉਹਨੂੰ ਅਸੀਂ ਮੇਨ ਲੋਕਾਂ ਦੇ ਵਿੱਚ ਲੈ ਕੇ ਜਾਣਾ ਕਿ ਸੱਚੀ ਸੁੱਚੀ ਕਿਰਤ ਕਰਨੀ, ਸਾਰਿਆਂ ਨੂੰ ਸਰਬੱਤ ਦੇ ਭਲੇ ਦੀ ਗੱਲ ਕਰਨੀ, ਮਾਨਸ ਕੀ ਜਾਤ ਸਭੈ ਇੱਕੈ ਪਹਿਚਾਨਬੋ, ਇਹਨਾਂ ਸਿਧਾਂਤਾਂ ਦੇ ਉੱਪਰ ਦ੍ਰਿੜਤਾ ਨਾਲ ਪਹਿਰਾ ਦੇਣਾ। ਤੇ ਬੀਬੀਆਂ ਭੈਣਾਂ ਖਾਸ ਕਰਕੇ ਤੁਹਾਡੇ ਵਾਸਤੇ ਬੇਨਤੀ, ਬੀਬੀਓ ਭੈਣੋ, ਗੁਰੂ ਨਾਨਕ ਸਾਹਿਬ ਦੇ ਪਹਿਲਾਂ ਤੁਹਾਨੂੰ ਪਤਾ ਹੀ ਸਾਡੇ ਸਮਾਜ ਵਿੱਚ, ਸਾਡੇ ਇੰਡੀਆ ਭਾਰਤ।